ਦੇਸ਼ ਅੰਦਰ ਲੋਕ ਸਭਾ ਇਲੈਕਸ਼ਨਸ ਦੇ ਤਹਿਤ ਲਗਾਤਾਰ ਪੁਲਿਸ ਜਿਹੜੀ ਕਿ ਉਹ ਸਤਰਕ ਵਿਖਾਈ ਦੇ ਰਹੀ ਹੈ। ਆਏ ਦਿਨ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ। ਅੱਜ ਕੈਸੋ ਆਪਰੇਸ਼ਨ ਚਲਾਇਆ ਗਿਆ ਰੇਲਵੇ ਸਟੇਸ਼ਨ ਅੰਮ੍ਰਿਤਸਰ ਤੇ। ਤਾਂ ਬੀਤੇ ਦਿਨਾਂ ਦੀ ਗੱਲ ਕਰ ਲਈਏ ਤਾਂ ਲਗਾਤਾਰ ਫਲੈਗ ਮਾਰਚ ਕੱਢੇ ਜਾ ਰਹੇ ਨੇ। ਮਕਸਦ ਇੱਕੋ ਹੀ ਹੈ, ਲੋਕਾਂ ਵਿੱਚ ਆਤਮ ਵਿਸ਼ਵਾਸ ਦੀ ਭਾਵਨਾ ਨੂੰ ਵਧਾਉਣਾ, ਤਾਂ ਜੋ ਲੋਕਾਂ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਖੌਫ ਨਾ ਹੋਵੇ। ਤਾਂ SHO Jasvir Singh ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਰਹੇ। ਸਰ, ਜਿਹੜਾ ਕੈਸੋ ਆਪਰੇਸ਼ਨ ਚਲਾਇਆ ਜਾ ਰਿਹਾ ਇੱਥੇ ਰੇਲਵੇ ਸਟੇਸ਼ਨ ਅੰਮ੍ਰਿਤਸਰ ਤੇ, ਉਸੇ ਬਾਰੇ ਕੀ ਕਹਿਣਾ ਸਰ?
ਮਾਨਯੋਗ DGP ਸਾਹਿਬ, ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅਸੀਂ ਰੇਲਵੇ ਸਟੇਸ਼ਨ ਅੰਮ੍ਰਿਤਸਰ ਸਾਡੇ ਕੋਲ ਸਾਰੀਆਂ ਟੀਮਾਂ ਅੱਜ ਮੌਜੂਦ ਨੇ। Anti sabotage dog squad ਦੀ ਟੀਮ, ARP team, GRP, ARP, ਸਾਰੀਆਂ ਟੀਮਾਂ, ਥਾਣਾ ਸਿਵਲ ਲਾਈਨ ਦੀ ਪੁਲਿਸ ਮਿਲ ਕੇ ਅਸੀਂ ਇੱਕ ਜੁਆਇੰਟ ਆਪਰੇਸ਼ਨ ਰੇਲਵੇ ਸਟੇਸ਼ਨ ਦੇ ਉੱਤੇ ਚਲਾ ਰਹੇ ਹਾਂ। ਇੱਥੇ ਸ਼ੱਕੀ ਵਹੀਕਲ, ਸ਼ੱਕੀ ਬੈਗ ਤੇ ਸ਼ੱਕੀ ਪੁਰਸ਼ਾਂ ਦੀ ਅੱਜ ਅਸੀਂ ਸਰਚ ਕਰਾਂਗੇ ਤੇ ਹਾਂਜੀ।
ਮੁਸਾਫਰਾਂ ਨਾਲ ਵੀ ਗੱਲਬਾਤ ਕਰਦੇ ਹੁੰਦੇ ਜੀ?
ਹਾਂਜੀ, ਮੁਸਾਫਰਾਂ ਨੂੰ ਵੀ ਅਸੀਂ ਗੱਲਬਾਤ ਕਰਦੇ ਹਾਂ ਵੀ ਆਪਣੀ ਜਿਹੜੀ ਵੋਟਾਂ 2024 ਦੀਆਂ, ਉਹਦਾ ਸਹੀ ਤਰ੍ਹਾਂ ਦਾ ਉਹ ਵਰਤੋਂ ਕਰ ਸਕਣ ਤੇ ਕਿਸ ਤਰ੍ਹਾਂ ਦਾ ਉਹਨਾਂ ਦੇ ਮਨ ਦੇ ਵਿੱਚ ਕੋਈ ਡਰ ਭੈ ਨਾ ਹੋ ਸਕੇ।
ਪਰ ਇੰਨੀ ਜ਼ਿਆਦਾ ਪੁਲਿਸ ਵੇਖ ਕੇ ਕਿਤੇ ਨਾ ਕਿਤੇ ਲੋਕ ਪੈਨਿਕ ਹੋ ਜਾਂਦੇ ਆ, ਉਹਨਾਂ ਨੂੰ ਕੀ ਖਾਸ ਸੁਨੇਹਾ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਅਸੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਜਿਹੜੀ ਪੁਲਿਸ ਹੈ ਉਹਨਾਂ ਦੀ ਮਦਦ ਦੇ ਲਈ ਹਰ ਟਾਈਮ ਖੜ੍ਹੀ ਹੈ ਤੇ ਜਿਹਦੇ ਵਿੱਚ ਸਾਡਾ ਜੇਕਰ ਕੋਈ ਸ਼ੱਕੀ ਉਹਨਾਂ ਨੂੰ ਬੈਗ ਨਜ਼ਰ ਆਉਂਦਾ, ਕੋਈ ਵਹੀਕਲ ਨਜ਼ਰ ਆਉਂਦਾ ਜਾਂ ਕੋਈ ਪੁਰਸ਼ ਸ਼ੱਕੀ ਨਜ਼ਰ ਆਉਂਦਾ, ਤਾਂ ਸਾਡਾ ਜਿਹੜਾ ਇਹ 112 ਹੈਲਪਲਾਈਨ ਨੰਬਰ ਹੈ, ਉਹਦੇ ਉੱਤੇ ਹਮੇਸ਼ਾ ਉਹ ਕਾਲ ਕਰਕੇ ਸਾਨੂੰ ਇਨਫੋਰਮੇਸ਼ਨ ਦੇ।
ਸਟੇਸ਼ਨ ਦੀ ਗੱਲ ਕਰੀਏ ਤੇ ਸਟੇਸ਼ਨ ਦੀ ਜਿਹੜੀ ਸਿਕਿਉਰਿਟੀ ਹੈ ਉਹ RPF, railway police ਦੇ ਕੋਲ ਹੁੰਦੀ ਹੈ, ਤਾਂ ਇੱਥੋਂ ਦੇ ਨਾਲ ਕਿੰਨਾ ਕੁ ਕੋਆਰਡੀਨੇਟ ਕਰਦੀ ਹੈ ਪੰਜਾਬ ਪੁਲਿਸ?
ਇਹ ਅਸੀਂ ਸਾਰਾ ਜੁਆਇੰਟ ਆਪਰੇਸ਼ਨ ਇਹ ਕਰਦੇ ਹਾਂ ਜੀ। ਇਹ ਅਸੀਂ ਰਲ ਮਿਲ ਕੇ ਹੀ ਸਾਰੀ ਇਸ ਆਪਰੇਸ਼ਨ ਨੂੰ ਕੰਪਲੀਟ ਕਰਦੇ ਹਾਂ। ਹਾਂਜੀ।
ਤੇ ਹੋਰ ਵੀ ਕਿਤੇ ਅੱਜ ਇਹ ਕੈਸੋ ਆਪਰੇਸ਼ਨ ਚਲਾਇਆ ਗਿਆ ਜੀ?
ਹਾਂਜੀ, ਬੱਸ ਸਟੈਂਡ ਵੀ ਅੱਜ ਚਲਾਇਆ ਜਾਏਗਾ ਜੀ ਇਸ ਤੋਂ ਬਾਅਦ।
ਭੀੜ ਭਾੜ ਵਾਲੇ ਇਲਾਕੇ 'ਚ ਜ਼ਿਆਦਾ ਤਵੱਜੋ ਦਿੱਤੀ ਜਾਂਦੀ ਹੈ ਜੀ?
ਹਾਂਜੀ, ਉਹਨਾਂ ਦੇ ਵਿੱਚ ਜ਼ਿਆਦਾ ਤਵੱਜੋ।
ਤੇ ਸਰ, ਇਹ ਨਾਲ ਇੱਥੇ ਵੇਖਿਆ ਜਾਂਦਾ ਸਨਿਫਰ ਡੋਗ ਵੀ ਇੱਥੇ ਆਏ ਹੋਏ ਨੇ, ਇਹਨਾਂ ਦਾ ਕੀ ਕੰਮ ਹੁੰਦਾ ਨਾਲ?
ਇਹਨਾਂ ਦਾ ਜਿਹੜੇ ਜੀ ਇਹ ਲਵਾਰਿਸ ਬੈਗ ਪਏ ਨੇ, ਇਹ ਇਹਨਾਂ ਨੂੰ ਸਨਿਫ ਕਰਕੇ ਜਿੱਥੇ ਵੀ ਇਹ ਜ਼ਿਆਦਾ ਸਨਿਫ ਕਰਕੇ ਸਾਨੂੰ ਦੱਸਦੇ ਆ, ਅਸੀਂ ਉਹਨਾਂ ਦੀ ਆਪ ਸਰਚ ਕਰਦੇ ਹਾਂ ਤਾਂ ਕਿ ਕੋਈ ਇੱਦਾਂ ਦੀ ਕੋਈ ਬੈਗ ਦੇ ਵਿੱਚ ਕੋਈ ਇੱਦਾਂ ਦੀ ਕੋਈ ਸਮੱਗਰੀ ਨਾ ਕੋਈ ਰੱਖ ਜਾਵੇ।
ਜੇਕਰ ਕਿਸੇ ਨੂੰ ਕੋਈ ਲਵਾਰਿਸ ਸਮੱਗਰੀ ਜਾਂ ਬੈਗ ਕੋਈ ਮਿਲਦਾ ਤਾਂ ਉਹ ਕਿੱਥੇ ਸੰਪਰਕ ਕਰ ਸਕਦਾ?
ਉਹ ਸਿੱਧਾ ਸਾਡੇ ਨਾਲ ਸੰਪਰਕ ਕਰ ਸਕਦੇ ਆ ਜੀ। ਹਾਂਜੀ, 112, ਹਾਂ, 112 ਹੈਲਪਲਾਈਨ ਨੰਬਰ ਆ ਸਾਡਾ।
ਕੋਈ ਹੈਲਪਲਾਈਨ ਨੰਬਰ ਵੀ ਦਿੱਤਾ ਹੋਇਆ?
ਹਾਂਜੀ।
ਤੇ ਲੋਕਾਂ ਨੂੰ ਕੀ ਖਾਸ ਅਪੀਲ ਕਰਨਾ ਚਾਹੋਗੇ ਜੀ?
ਆਪਣੇ ਜੀ ਵੋਟ ਦੀ ਸਹੀ ਉਹ ਵਰਤੋਂ ਕਰਨ, ਕੋਈ ਵੀ ਡਰ ਭੈ ਉਹਨਾਂ ਦੇ ਮਨ ਦੇ ਵਿੱਚ ਨਾ ਹੋਵੇ। ਹਾਂਜੀ।
ਤਾਂ ਬਿਲਕੁਲ ਜੀ, ਅੱਜ ਜਿਹੜਾ ਕਿ ਕੈਸੋ ਆਪਰੇਸ਼ਨ ਚਲਾਇਆ ਗਿਆ ਹੈ, ਕਾਰਡਨ ਐਂਡ ਸਰਚ ਆਪਰੇਸ਼ਨ, ਜਿਹੜਾ ਕਿ ਭੀੜ ਭਾੜ ਵਾਲੇ ਇਲਾਕਿਆਂ ਵਿੱਚ ਚਲਾਇਆ ਜਾਂਦਾ ਹੈ, ਔਰ ਇੱਥੇ ਅੱਜ ਰੇਲਵੇ ਸਟੇਸ਼ਨ ਤੇ ਜਿਹੜੇ ਕਿ ਪੰਜਾਬ ਪੁਲਿਸ ਤੇ ਨਾਲ ਨਾਲ ਰੇਲਵੇ ਪੁਲਿਸ ਦਾ ਜੁਆਇੰਟ ਜਿਹੜਾ ਕਿ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ, ਔਰ ਜਿਹੜੇ ਕਿ ਇੱਥੇ ਮੁਸਾਫਰ ਨੇ ਉਹਨਾਂ ਨੇ ਵੀ ਗੱਲਬਾਤ ਕੀਤੀ ਜਾ ਰਹੀ ਹੈ, ਸਮਾਨ ਦੀ ਜਿਹੜੀ ਕਿ ਉਹ ਤਲਾਸ਼ੀ ਵੀ ਲਿੱਤੀ ਜਾ ਰਹੀ ਹੈ, ਔਰ ਸਨਿਫਰ ਡੋਗ ਵੀ ਜਿਹੜਾ ਕਿ ਇੱਥੇ ਉਸ ਦੀ ਵੀ ਖਾਸ ਤਰੀਕੇ ਨਾਲ ਇੱਥੇ ਸਹਾਇਤਾ ਲਿੱਤੀ ਜਾ ਰਹੀ ਹੈ, ਕਿਉਂਕਿ ਇਹਨਾਂ ਦੀ ਸੁੰਘਣ ਦੀ ਸ਼ਕਤੀ ਜਿਹੜੀ ਬਹੁਤ ਜ਼ਿਆਦਾ ਹੁੰਦੀ ਹੈ, ਤਾਂ ਜੇਕਰ ਕੋਈ ਸ਼ੱਕੀ ਵਸਤੂ ਹੋਵੇ ਤਾਂ ਇਹ ਜਲਦੀ ਜਿਹੜਾ ਕਿ ਉਹ ਉਸ ਨੂੰ ਦੱਸਦੇ ਨੇ। ਲੋਕਾਂ ਵਿੱਚ ਆਤਮ ਵਿਸ਼ਵਾਸ ਦੀ, ਸੁਰੱਖਿਆ ਦੀ ਭਾਵਨਾ ਨੂੰ ਜਿਹੜਾ ਕਿ ਉਹ ਵਧਾਉਣਾ, ਤਾਂ ਜੋ ਲੋਕ ਸਭਾ ਇਲੈਕਸ਼ਨ ਦੇ ਵਿੱਚ ਲੋਕ ਕਿਸੇ ਵੀ ਤਰ੍ਹਾਂ ਦੀ ਕੋਈ ਜਿਹੜੀ ਕਿ ਅਫਵਾਹ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਡਰ ਖੌਫ ਤੋਂ ਦੂਰ ਰਹਿਣ। ਤੇ ਨਾਲ ਨਾਲ ਪੁਲਿਸ ਵੱਲੋਂ ਲਗਾਤਾਰ ਸਰਚ ਆਪਰੇਸ਼ਨ ਵੀ ਚਲਾਏ ਜਾ ਰਹੇ ਨੇ, ਤਾਂ ਜੋ ਕਿਤੇ ਵੀ ਕੋਈ ਸ਼ੱਕੀ ਚੀਜ਼ ਮਿਲਦੀ ਹੈ, ਸ਼ੱਕੀ ਆਦਮੀ ਮਿਲਦਾ ਹੈ, ਤਾਂ ਉਸ ਤੇ ਕਾਰਵਾਈ ਜਿਹੜੀ ਕਿ ਉਹ ਕੀਤੀ ਜਾ ਸਕੇ। ਤਾਂ ਇਸ ਦੇ ਤਹਿਤ ਅੱਜ ਕੈਸੋ ਆਪਰੇਸ਼ਨ ਜਿਹੜਾ ਚਲਾਇਆ ਗਿਆ ਹੈ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ, ਜਿੱਥੇ ਕਿ ਪੰਜਾਬ ਪੁਲਿਸ ਤੇ ਨਾਲ ਰੇਲਵੇ ਪੁਲਿਸ ਨੇ ਆਪਸ ਵਿੱਚ ਯਾਰ ਸਹਿਯੋਗ ਕਰਦਿਆਂ, ਤਾਲਮੇਲ ਕਰਦਿਆਂ ਹੋਇਆਂ ਇੱਥੇ ਪ੍ਰੋਪਰ ਜਿਹੜੀ ਕਿ ਉਹ ਚੈਕਿੰਗ ਕੀਤੀ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera TV, Amritsar.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।